ਹਾਂਜੀ, ਮੈਚਿੰਗ ਸੂਟ ਰਹਿਣਗੇ, ਸ਼ਰਟ ਔਰ ਬਾਟਮ। ਸ਼ਰਟ ਰਹੇਗੀ ਪਿਓਰ ਸਿਲਕ ਦੀ, ਨਾਰਮਲ ਇਸ ਦਾ ਪੰਨਾ ਰਹੇਗਾ। ਬਾਟਮ ਪਿਓਰ ਕਰੇਪ ਦੀ ਰਹੇਗੀ। 2.5 ਮੀਟਰ ਸ਼ਰਟ ਮਿਲੇਗੀ, 2.5 ਮੀਟਰ ਹੀ ਬਾਟਮ ਮਿਲੇਗੀ। ਇਹਨਾਂ ਸੂਟਾਂ ਦਾ ਪ੍ਰਾਈਸ ਰਹੇਗਾ 2399, ਫ੍ਰੀ ਸ਼ਿਪਿੰਗ 'ਚ ਤੁਸੀਂ ਇਹ ਬਾਈ ਕਰ ਸਕਦੇ ਹੋ। ਨੈਕਸਟ ਆਪਣੇ ਕੋਲ ਵਿਸਕੋਸ ਔਰਗੈਂਜ਼ਾ ਦੀ ਸ਼ਰਟ ਰਹੇਗੀ ਸੋਲੋ, ਨੇਵੀ ਬਲੂ ਕਲਰ ਆ, ਵਰਕ ਹੋਇਆ ਕੰਟਰਾਸਟ। ਇਸ ਦੇ ਨਾਲ ਬਾਟਮ ਰਹੇਗੀ ਟੈਬੀ ਸਿਲਕ ਦੀ। ਬਾਟਮ ਤੇ ਪੈਚ ਵਰਕ ਹੋਇਆ, ਨਾਲ ਔਰਗੈਂਜ਼ਾ ਦਾ ਦੁਪੱਟਾ ਰਹੇਗਾ। ਪ੍ਰਾਈਸ ਇਸ ਸੂਟ ਦਾ ਰਹੇਗਾ 1650, ਫ੍ਰੀ ਸ਼ਿਪਿੰਗ 'ਚ ਬਾਈ। ਇਹ ਵਾਲੇ ਸੂਟ ਆਪਾਂ ਬਹੁਤ ਹੀ ਸੋਹਣੇ ਪਾਰਟੀ ਵੇਅਰ ਲੈ ਕੇ ਆਏ ਆ। ਹੈਂਡ ਵਰਕ ਵਰਕ ਹੋਇਆ ਇਹਨਾਂ ਸੂਟਾਂ ਤੇ। ਵਿਸਕੋਸ ਔਰਗੈਂਜ਼ਾ ਡਿਜੀਟਲ ਪ੍ਰਿੰਟ ਦੀ ਸ਼ਰਟ ਰਹੇਗੀ, ਚਿਨੌਨ ਦਾ ਦੁਪੱਟਾ ਰਹੇਗਾ, ਅਪਾੜਾ ਸਿਲਕ ਦੀ ਇਸ ਦੇ ਨਾਲ ਬਾਟਮ ਰਹੇਗੀ। ਬਹੁਤ ਹੀ ਸੋਹਣੇ ਕਲਰ ਹੈ, ਨਿਊ ਕਲਰ ਐਡ ਕੀਤੇ ਹੋਏ ਨੇ, ਪਾਰਟੀ ਵੇਅਰ ਸੂਟ ਨੇ। ਇਹਨਾਂ ਸੂਟਾਂ ਦਾ ਪ੍ਰਾਈਸ ਰਹੇਗਾ 2865, ਫ੍ਰੀ ਸ਼ਿਪਿੰਗ 'ਚ ਤੁਸੀਂ ਬਾਈ ਕਰ ਸਕਦੇ ਹੋ। ਮੇਰਾ WhatsApp number mention ਹੈ, ਸਕਰੀਨਸ਼ਾਟ ਸੈਂਡ ਕਰਕੇ ਜੋ ਵੀ ਤੁਹਾਨੂੰ ਸੂਟ ਪਸੰਦ ਆਉਂਦਾ, ਤੁਸੀਂ ਬੁੱਕ ਕਰਵਾ ਸਕਦੇ ਹੋ, ਆਰਡਰ ਕਰ ਸਕਦੇ ਹੋ। ਕੈਸ਼ ਔਨ ਡਿਲੀਵਰੀ ਆਪਣੇ ਕੋਲ ਨਹੀਂ ਹੈ ਜੀ, ਪੇਮੈਂਟ ਐਡਵਾਂਸ ਕਰਨੀ ਪੈਂਦੀ ਹੈ। ਨੈਕਸਟ ਹੈ ਜੀ ਆਪਣੇ ਕੋਲ, ਇਹ ਆਪਣੇ ਕੋਲ ਇੱਕ ਇੱਕ ਪੀਸ ਰਹਿ ਗਿਆ ਸੀ। ਇਹ ਸੂਟਾਂ ਨੂੰ ਆਪਾਂ ਸੇਲ ਤੇ ਲਗਾਇਆ ਹੋਇਆ। 5 ਮੀਟਰ ਸੂਟ ਰਹੇਗਾ, ਘੇਰੇ ਤੇ ਪੈਚ ਵਰਕ ਹੋਇਆਗਾ। ਕਾਟਨ ਦਾ ਸੂਟ ਰਹੇਗਾ, ਨਾਲ ਤੁਹਾਨੂੰ ਕੋਟਾ ਚੈੱਕਸ ਦੁਪੱਟਾ ਮਿਲੇਗਾ। ਦੁਪੱਟੇ ਤੇ ਵੀ ਪੈਚ ਵਰਕ ਹੋਇਆ, ਕੱਟ ਵਰਕ ਹੋਇਆ। ਇਹਨਾਂ ਸੂਟਾਂ ਨੂੰ ਸੇਲਾਂ ਤੇ ਲਗਾਇਆ ਹੋਇਆ। ਸੇਲ ਤੇ ਲਗਾਉਣ ਕਰਕੇ ਇਹ 599 ਫ੍ਰੀ ਸ਼ਿਪਿੰਗ ਚ ਬਾਈ ਕਰ ਸਕਦੇ ਹੋ। ਸੋਹਣੇ ਸੋਹਣੇ ਸੂਟਾਂ ਨੂੰ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ। ਨੈਕਸਟ ਜੋ ਰਹਿਣਗੇ ਸੂਟ ਆਪਣੇ ਕੋਲ ਟ੍ਰੈਂਡਿੰਗ ਚ ਆ ਰਹੇ ਨੇ। ਇਹ ਸੂਟ ਬਹੁਤ ਜ਼ਿਆਦਾ ਡਿਮਾਂਡ ਤੇ ਸੀ। ਪਿਓਰ ਬਨਾਰਸੀ ਸਿਲਕ ਸ਼ਰਟ ਰਹੇਗੀ ਟੈਬੀ ਸਿਲਕ ਦੀ, ਬਾਟਮ ਰਹੇਗੀ ਇਸ ਦੇ ਨਾਲ ਸਿਲਕ ਦੀ, ਬਨਾਰਸੀ ਦੁਪੱਟਾ ਰਹੇਗਾ। ਇਹਨਾਂ ਸੂਟਾਂ ਦਾ ਪ੍ਰਾਈਸ ਰਹੂਗਾ 999, ਫ੍ਰੀ ਸ਼ਿਪਿੰਗ ਚ ਬਾਈ ਕਰ ਸਕਦੇ ਹੋ। ਵੀਡੀਓ ਨੂੰ ਐਂਡ ਤੱਕ ਦੇਖਿਆ, ਤੁਹਾਡਾ ਬਹੁਤ ਬਹੁਤ ਧੰਨਵਾਦ।